ਸਾਲ ਦੋ ਹਜ਼ਾਰ ਪੱਚੀ ਤੇ ਇੱਕ ਜਨਵਰੀ, ਆਪਾਂ ਬੈਠੇ ਆ ਤੇਜ ਭਾਈ ਨਾਲ। ਤੇਜ ਭਾਈ ਗੁਜਰਾਤ ਸਿਹੌਰ ਭਾਵਨਗਰ ਦੇ ਕੋਲੇ ਇੱਕ ਕਸਬਾ ਹੈ ਤੇ ਇਹਨਾਂ ਦੇ ਜਿਮ ਆਏ ਆ ਤੇ ਬਾਈ ਨੇ ਜਿਹੜੀ ਹੈਗੀ ਆਪਦੀ ਮਿਹਨਤ ਨਾਲ ਜਿਮ ਤਿਆਰ ਕੀਤੀ ਹੈ ਇੱਥੇ। ਅੱਜ ਬਾਈ ਨੇ ਅਹਿਮਦਾਬਾਦ ਜਾਣਾ ਹੈਗਾ ਕੰਮ ਤੇ ਮੇਰੇ ਕੋਲੇ ਬਸ ਹੁਣ ਇੱਕ ਘੰਟਾ ਡੇਢ ਘੰਟਾ ਹੀ ਆ। ਸੋ ਬਾਈ ਕਹਿੰਦੇ ਆਪਾਂ ਜਿਮ ਚੱਲਦੇ ਆ ਤੇ ਜਿਮ ਤੋਂ ਅੱਗੇ ਕਹਿੰਦੇ ਫਿਰ ਮੈਂ ਚਲਾ ਜਾਊਂਗਾ ਤੇ ਉਸ ਤੋਂ ਬਾਅਦ ਇਹਨਾਂ ਦਾ ਛੋਟਾ ਬ੍ਰਦਰ ਗੋਪਾਲ, ਉਹਦੇ ਕੋਲ ਰਹਿਣਾ। ਸੋ ਇਹ ਹੈ ਬਾਈ ਦੀ ਜਿਮ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਇਹ ਹੈ ਸਾਡੇ ਤੇਜ ਭਾਈ ਤੇ ਇਹਨਾਂ ਦੇ ਅ, ਮੰਮੀ ਪਾਪਾ ਨੂੰ ਆਪ ਮਿਲੇ ਸੀਗੇ ਸਮਖਿਆਲੀ। ਚਲੋ ਬਾਈ ਤੇਜ ਬਾਈ, ਚੱਲੀਏ ਜਿਮ ਤੁਹਾਡੀ। ਸ਼ਹਿਰ ਸਿਹੌਰ ਤੇ ਠੰਡ ਦਾ ਕੋਈ ਨਾਮੋ ਨਿਸ਼ਾਨ ਨਹੀਂ। ਠੰਡ ਇੱਥੇ ਬਿਲਕੁਲ ਨਹੀਂ ਹੈਗੀ ਤੇ ਠੰਡ ਤੁਸੀਂ ਜੇ ਦੇਖਣ ਨੂੰ ਵੀ ਮੰਗੋਗੇ ਤਾਂ ਉਹ ਨਹੀਂ ਮਿਲੂਗੀ। ਅੱਧੀਆਂ ਬਾਹਾਂ ਵਾਲੀਆਂ ਸ਼ਰਟਾਂ, ਪ੍ਰੋਟੀਨ ਬਾਰ। ਇਹ ਆਪਕਾ ਫਿਟਨੈਸ ਕਲੱਬ ਪ੍ਰੋਟੀਨ ਬਾਰ, ਠੀਕ ਹੈ। ਜਿਮ ਦੀ ਐਂਟਰੀ। ਚੇਅਰ। ਪਹਿਲਾਂ ਬਾਈ ਦਾ ਆਫਿਸ।
आज देख।
ਹਾਂ ਹਾਂ, ਜ਼ਰੂਰ ਦਿਖਾਈਏ।
ਜੈ ਸ਼੍ਰੀ ਰਾਮ, ਰਾਮ ਰਾਮ।
ਲੈ ਬਈ, ਕੀ ਬਾਤ, ਲੱਗੇ ਪਏ ਮੁੰਡੇ। ਠੀਕ ਹੈ, ਬਹੁਤ ਬੜੀਆ। ਸੋ ਭਾਈ ਜਿਹੜੇ ਸਿਹਤ ਬਣਾਉਣ ਦੇ ਸ਼ੌਕੀਨ ਹੈ, ਮਸਲ ਵਗੈਰਾ ਬਣਾਉਣ ਦੇ ਸ਼ੌਕੀਨ ਹੈ, ਉਹ ਇੱਥੇ ਆਉਂਦੇ ਆ ਤੇ ਰਘੂ ਬਾਈ ਇਹੀ ਚੀਜ਼ ਕਰਕੇ ਮਾਡਲਿੰਗ ਕਰਦੇ ਹੁਣ। ਠੀਕ ਹੈ ਯਾਰ, ਚੱਲ, ਨੋ ਪੇਨ ਨੋ ਗੇਨ। ਸਾਲ ਦੋ ਹਜ਼ਾਰ ਪੱਚੀ ਦੀ ਪਹਿਲੀ ਵੀਡੀਓ ਤੇ ਪਹਿਲੀ ਵੀਡੀਓ ਤੇਜ ਬਾਈ ਦੇ ਘਰੋਂ ਬਣਾਈ। ਬਣਾਈ ਸਵੇਰੇ ਬਣਾਈ। ਹਾਂ, ਇਹ ਵੀ ਆ ਗਈ ਫੇਰ, ਇਹ ਨਹੀਂ ਹਟਦੀ। Welcome sir, how are you? ਸਭ ਅੱਛਾ ਹੈ। ਮੈਂ ਇਹ ਹੈ ਅ, ਧਰੁਵ ਭਾਈ, ਗੋਪਾਲ ਭਾਈ, ਯਾਨੀ ਕਿ ਤੇਜ ਬਾਈ ਦੇ ਛੋਟੇ ਬ੍ਰਦਰ। ਉਧਰ ਹੈ ਰਘੂ ਬਾਈ। ਅਸੀਂ ਚੱਲੇ ਆ ਇੱਕ ਛੋਟਾ ਜਿਹਾ ਇੱਥੇ ਪਹਾੜੀ ਸਥਾਨ ਹੈ, ਉੱਥੇ ਚੱਲੇ ਆ। ਬੋਲੀਏ।
हेलो, कैसे हो?
ਹਾਂ, ਇਹ ਬਾਈ ਸੰਭਾਲਦੇ ਜਿਮ, ਤੇਜ ਬਾਈ ਕਰਦੇ ਮਾਡਲਿੰਗ ਤੇ ਇਹ ਸੰਭਾਲਦੇ ਉਹਨਾਂ ਦਾ ਜਿਮ ਤੇ ਚੰਗਾ ਵਧੀਆ ਇਹਨਾਂ ਦਾ ਪ੍ਰੋਗਰਾਮ ਹੈਗਾ ਤੇ ਇਹ ਘਰ ਆ ਉਹਨਾਂ ਦਾ। ਨਾਈਸ ਪੀਪਲ। ਆਤੇ हैं ਸਰ, ਠੀਕ ਹੈ, ਮਿਲਤੇ हैं ਫਿਰ।
ਅ, ਪੰਜਾਬੀਆਂ ਵਾਂਗ ਗੁਜਰਾਤੀਆਂ ਨੂੰ ਵੀ ਸ਼ੌਂਕ ਹੈ ਫੈਂਸੀ ਨੰਬਰਾਂ ਦਾ, ਤੇ ਬਾਈ ਦਾ ਨੰਬਰ ਹੈਗਾ ਜੀ ਜੇ ਚੌਵੀ ਏ ਸੀ ਸੱਤ, ਸੱਤ ਨੰਬਰ ਲਿਆ ਬਾਈ ਨੇ ਪੰਜਾਹ ਹਜ਼ਾਰ ਦੇ ਵਿੱਚ। ਅ, ਸਿਹੌਰ ਇੱਕ ਪੁਰਾਣਾ ਸ਼ਹਿਰ ਆ ਤੇ ਇਹਦਾ ਨਾਮ ਸਿੰਘਪੁਰ ਹੁੰਦਾ ਸੀ ਪੁਰਾਣਾ। ਤੇ ਆ ਹੁਣ ਆਪਾਂ ਅੰਦਰਲੇ ਅ, ਸਿੰਘਪੁਰ ਵਿੱਚ ਖੜੇ ਆ ਤੇ ਪਿੱਛੇ ਗੇਟ ਆਇਆ ਸੀ, ਉਹ ਗੇਟ ਪੁਰਾਣੇ ਸ਼ਹਿਰ ਦਾ ਅੰਦਰਲਾ ਮ, ਹਿੱਸਾ ਬੰਦ ਕਰਦਾ ਸੀ।
दो सौ तीन सौ साल पुराना गेट।
ਅੱਛਾ, ਦੋ ਸੌ ਤਿੰਨ ਸੌ ਸਾਲ ਪੁਰਾਣਾ ਗੇਟ ਆ ਉਹ। ਅ, ਤੇ ਆਪਾਂ ਹੁਣ ਇਹ ਪੁਰਾਣੇ ਸ਼ਹਿਰ 'ਚ ਖੜੇ ਆ। ਸਿਹੌਰ ਨੂੰ ਸਿਹੌਰ ਨੂੰ ਛੋਟੀ ਕਾਸ਼ੀ ਬੋਲਦੇ ਆ, ਛੋਟੀ ਕਾਸ਼ੀ ਵੀ ਬੋਲਦੇ ਆ।
छोटे काशी।
ਮਤਲਬ ਇੱਥੇ ਆਬਾਦੀ ਬਹੁਤ ਹੈ ਤੇ ਭੀੜ ਵੀ ਬਹੁਤ ਹੈ। ਇੱਥੇ ਪੰਜ ਪੀਰ ਤੇ ਨੌ ਨਾਥ ਉਹਨਾਂ ਦੀ ਜਗ੍ਹਾ ਬਣੀ ਵੀ ਹੈ ਤੇ ਇੱਕ ਮੰਦਿਰ ਹੈ ਪਾਂਡਵਾਂ ਦੇ ਵੇਲੇ ਦਾ, ਜਿਹੜਾ ਪਾਂਡਵ ਜਦੋਂ ਬਨਵਾਸ ਰਹੇ ਸੀ ਚੌਦਾਂ ਸਾਲ ਤਾਂ ਉਦੋਂ ਉਹਨਾਂ ਨੇ ਗੁਫਾ ਕੱਟ ਕੇ ਆਪਦੇ ਰਹਿਣ ਦੀ ਥਾਂ ਬਣਾਈ ਸੀ ਤੇ ਉਹ ਜਗ੍ਹਾ ਜਿਹੜੀ ਹੈਗੀ ਆ ਹੁਣ ਮੰਦਿਰ ਦੇ ਰੂਪ ਵਿੱਚ, ਸ਼ਿਵਜੀ ਮੰਦਿਰ ਦੇ ਰੂਪ ਵਿੱਚ ਹਜੇ ਵੀ ਹੈਗੀ ਹੈ। ਆਫ ਰਾਈਡਿੰਗ ਤੇ ਹੁਣ ਤਾਂ ਠੀਕ ਹੈ, ਚੜ੍ਹਨ ਵੇਲੇ ਪਤਾ ਲੱਗੂ। ਆਹ ਕੰਮ ਨਹੀਂ ਕਰਨਾ ਵੀਰ ਜੀ, ਵੀਰ ਜੀ ਇਹ ਕੰਮ ਨਹੀਂ ਕਰਨਾ। ਇੰਜਨ ਬ੍ਰੇਕਿੰਗ ਕਰੇਂਗੇ, ਇੰਜਨ ਬ੍ਰੇਕਿੰਗ ਕਰ। ਕਲਚ ਕਲਚ ਛੋੜੋ, ਕਲਚ ਕਲਚ ਪਹਿਲਾ ਗੇਅਰ,
ਪੈਰ ਵਾਲੀ ਲੱਤ ਛੋੜਾਂਗੀ।
ਪਹਿਲਾ ਗੇਅਰ ਰੱਖੋ, ਸਪੀਡ ਕਲੋ ਸਲੋ ਰੱਖੋ, ਸਪੀਡ ਨਾ ਕਰੋ।
ਵਾਹ ਜੀ ਵਾਹ।
ਲਾਈਵ ਹਿਰਨ ਮਹਾਰਾਜ।
ਬੱਚਾ ਵੀ ਦੇਖਿਆ ਉਹਦਾ, ਬੱਚਾ ਵੀ ਆ ਗਿਆ।
उसके पास ही देखो, उसके पास आ रहा है।
ਹਾਂ,
ਲਓ ਜੀ, ਜਿਹੜੀਆਂ ਗਿਰ ਜੰਗਲ 'ਚ ਚੀਜ਼ਾਂ ਨਹੀਂ।
ਸਿਹੌਰ ਸ਼ਹਿਰ ਦੇ ਨੇੜੇ ਆਪਾਂ ਪਹਾੜਾਂ ਦੇ ਉੱਪਰ ਖੜੇ ਹਾਂ। ਨਿੱਕੇ ਨਿੱਕੇ ਪਰਬਤ ਹੈ, ਇਹਨੂੰ ਇਹ ਡੂੰਗਰ ਬੋਲਦੇ ਆ ਆਪਣੀ ਭਾਸ਼ਾ ਦੇ ਵਿੱਚ। ਤੇ ਸਿਹੌਰ ਸ਼ਹਿਰ ਬੇਸਿਕਲੀ ਬ੍ਰਾਹਮਣਾਂ ਨੂੰ ਦਿੱਤਾ ਹੋਇਆ ਰੂਲਰਾਂ ਦੁਆਰਾ ਇੱਕ ਸ਼ਹਿਰ ਹੈ ਤੇ ਇਹਦੇ ਨਾਮ ਕਈ ਵਿਗੜੇ, ਮਹਾਭਾਰਤ ਤੋਂ ਲੈ ਕੇ ਜਿਹੜਾ ਹੈਗਾ ਇਹਦਾ ਇਤਿਹਾਸ ਚੱਲਦਾ ਹੈਗਾ। ਤੇ ਇਹਨੂੰ ਛੋਟੀ ਕਾਸ਼ੀ ਕਿਹਾ ਜਾਂਦਾ ਹੈ ਕਿਉਂਕਿ ਬ੍ਰਾਹਮਣ ਇੱਥੇ ਜ਼ਿਆਦਾ ਸੀਗੇ, ਮੰਦਿਰ ਵੀ ਹੈ। ਤੇ ਇਹਦੇ ਤੋਂ ਤੀਹ ਕਿਲੋਮੀਟਰ ਦੂਰ ਜੈਨ ਧਰਮ ਦੇ ਕਾਫੀ ਮੰਦਿਰਾਂ ਵਾਲਾ ਇੱਕ ਪਹਾੜ ਵੀ ਹੈ। ਤੋ ਆਹ ਜਿਹੜਾ ਹੈਗਾ ਦ੍ਰਿਸ਼, ਜਿਹੜਾ ਵਿਊ ਤੁਸੀਂ ਦੇਖ ਰਹੇ ਹੋ, ਇੱਕ ਪਹਾੜ ਤੇ ਖੜ੍ਹ ਕੇ ਆਪਾਂ ਦੇਖ ਰਹੇ ਹਾਂ। ਤੇ ਉਧਰਲੇ ਪਾਸੇ ਸਾਹਮਣੇ ਜਿਹੜਾ ਹੈਗਾ ਸਿਹੌਰ ਸ਼ਹਿਰ ਹੈ,
दीवार है पूरा सिटी के।
ਉਹ ਵਾਲਾ ਸਾਹਮਣੇ ਜਿੱਥੇ ਲਾਈਟਾਂ ਜਗੀ ਜਾਂਦੀਆਂ ਫਰੇਮ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਇਹ ਸਿਹੌਰ ਸਿਹੌਰ ਹੈ।
ਸਾਰਾ ਸ਼ਹਿਰ ਬਾਹਰ ਹੋ ਗਿਆ ਨਾ।
ਤੇ ਇਦੂਗਾ ਜਿਹੜੀ ਹੈਗੀ ਹੈ ਗੀਰ ਜਿਹੜੀ ਪਰਬਤ ਹੈ ਜਾਂ ਗੀਰ ਜੰਗਲ ਹੈ, ਇਦੋਂ ਅੱਗੇ ਜੰਗਲ ਸ਼ੁਰੂ ਹੋ ਜਾਂਦਾ ਹੈ।
ਨਾਸ਼ਤਾ ਕਰ ਲਈ, ਫਿਰ ਹੋਣਾ।
ਤੇ ਇਹ ਕਹਿੰਦੇ ਵੀ ਚੀਤੇ ਚੂਤੇ ਤੇ ਅਮ, ਸ਼ੇਰ ਸ਼ੂਰ ਇੱਥੇ ਆਮ ਹੀ ਫਿਰਦੇ ਰਹਿੰਦੇ ਆ।
आई बेदुम
ਹਾਂ, ਕਹਾਂ ਬੈਠੋ?
ਚਲੋ ਜੀ, ਹੁਣ ਆਪਾਂ ਇੱਥੇ ਕਰਦੇ ਹਾਂ ਨਾਸ਼ਤਾ।
पहाड़ा ऊपर
ਹਾਂ, ਪਹਾੜਾਂ ਉੱਪਰ ਬੈਠ ਜਾਓ।
ਇਹ ਇਹਨੂੰ ਕਹਿੰਦੇ ਆ ਨਾਸ਼ਤਾ। ਆਪਾਂ ਨਾਸ਼ਤਾ ਕਹਿੰਦੇ ਆ ਬ੍ਰੇਕਫਾਸਟ ਨੂੰ ਸਵੇਰ ਦੇ ਨੂੰ, ਪਰ ਇਹ ਨਾਸ਼ਤਾ ਕਹਿੰਦੇ ਆ ਉਹਨੂੰ ਨਾਸ਼ਤਾ ਕਹਿੰਦੇ ਨੇ, ਹਲਕੇ ਫੁਲਕੇ ਫੂਡ ਨਾਲ, ਹਾਂ ਰੋਟੀ ਨੂੰ।
ਇਹ ਜਿਹੜਾ ਹਲਕਾ ਫੂਡ ਖਾਂਦੇ ਨੇ, ਉਹਨੂੰ ਨਾਸ਼ਤਾ ਕਹਿੰਦੇ ਨੇ, ਇਹ ਰੋਟੀ ਨੂੰ ਫਿਰ ਰੋਟੀ ਕਹਿੰਦੇ ਨੇ। ਆਪਾਂ ਵੀ ਰੋਟੀ ਵੀ ਖਾਂਦੇ ਹਾਂ।
आओ।
ਪਾਣੀ ਬਾਅਦ ਚ ਬਣਾ ਲਾਂਗੇ।
ਸੂਰਜ ਛਿਪੇ ਤੋਂ ਬਾਅਦ ਦੀ ਲਾਲੀ, ਭਾ ਮਾਰਦੀ ਲਾਲੀ। ਸੋ ਸੋਹਣੀਆਂ ਗੱਲਾਂ ਬਾਤਾਂ ਹੋਈਆਂ ਬਾਈ ਕੋਲੇ ਇੱਥੇ ਬੈਠ ਕੇ। ਬਾਈ ਨੇ ਦੱਸਿਆ ਕਿ ਅ, ਸਿਨਹਾਲ ਉਹ ਰਾਜਾ ਥਾ ਸਿਹਾਲੇ, ਸ਼੍ਰੀਲੰਕਾ ਦੇ ਵਿੱਚ ਮਿਲਦੀ ਸਿਹਾਲੀ ਜਿਹੜੀ ਕੌਮ ਹੈ, ਉਹ ਇੱਥੋਂ ਦੇ ਰਾਜੇ ਦੀ ਜਿਹੜੀ ਹੈਗੀ ਆ ਉਹ ਔਲਾਦ ਹੈ।
हम्म सिहाले।
ਜਦੋਂ ਇੱਥੇ ਜੰਗ ਹੋਈ ਤਾਂ ਇੱਥੋਂ ਦਾ ਰਾਜਾ ਭੱਜ ਗਿਆ, ਗੋਗਾ ਬੀਚ ਤੋਂ ਉਹ ਨਿਕਲ ਗਿਆ ਸਿੱਧਾ ਸ਼੍ਰੀਲੰਕਾ, ਤੇ ਉੱਥੋਂ ਦੀ ਇੱਕ ਟੇਕਰੀ ਛੋਕਰੋ ਛੋਰੀ ਲਾੜੀ ਲਾੜੀ ਉਸ ਹਾਂ
हम्म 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 टेकरी। लाडी।
ਲਾਡੀ, ਲਾਡੀ ਇਹਨਾਂ ਦੀ ਭਾਸ਼ਾ 'ਚ।
ਲਾੜੀ ਸੇ ਸ਼ਾਦੀ ਕਰ ਲਈ, ਤੇ ਉੱਥੋਂ ਦੇ ਜਿਹੜੇ ਹੁਣ ਲੋਕ ਨੇ ਉਹ ਉਸ ਰਾਜੇ ਦੀ ਔਲਾਦ ਕਹੀ ਜਾਂਦੀ ਹੈ। ਸੋ ਹੁਣ ਹਨੇਰਾ ਹੋ ਗਿਆ ਹੈ ਤੇ ਇਸ ਤੋਂ ਬਾਅਦ ਚੱਲਿਆ ਜਾਵੇ।
ਜਾ ਹੁਣ ਮੈਂ ਵੀ ਗੱਲਬਾਤ ਇਹੀ ਕਰ ਲਾਂ।
ਇੱਕ ਜਨਵਰੀ ਦੋ ਹਜ਼ਾਰ ਪੱਚੀ ਦੀ ਸ਼ਾਮ। ਲੰਗਰ ਦੀ ਮਰਿਆਦਾ ਥੱਲੇ ਬੈਠਣ ਵਾਲੀ, ਤੇ ਇਹ ਸਾਨੂੰ ਗੁਜਰਾਤ 'ਚ ਦੇਖਣ ਨੂੰ ਮਿਲੀ ਤੇ ਕਸ਼ਮੀਰ 'ਚ ਵੀ ਦੇਖਣ ਨੂੰ ਮਿਲੀ ਸੀ। ਤੇ ਨਾਲ ਉਹੀ ਰੋਟਲਾ ਬਾਜਰੇ ਦਾ ਭੜਥਾ ਤੇ ਪਾਪੜ ਤੇ ਨਾਲ ਦੁੱਧ ਤੇ ਮਿੱਠਾ। ਗੁਜਰਾਤੀ ਭਾਈ ਜਿਹੜੇ ਹੈਗੇ ਆ दिनेश भाई, खाने में तो आपने मतलब मस्त कर दिया जब से गुजरात में खा रहे हैं ना। समख्याली में वो तेज भाई के मम्मी पापा थे, तो उन्होंने भी ऐसे मतलब पेट भर जाता, ऊपर तक आ जाता है काम।
ਬੈਠੋ ਬੈਠੋ।
<laughs> ਠੀਕ ਹੈ। ਇਹ ਹੈ ਸਾਡੇ ਦਿਨੇਸ਼ ਭਾਈ, ਇਹ ਉਹਨਾਂ ਦੇ ਬੇਟਾ ਜੀ ਛੋਟੇ ਔਰ ਉਹ ਬੜੇ, ਇਹ ਉਹਨਾਂ ਦੇ ਪਿਤਾ ਜੀ। ਸੋ ਇਹਨਾਂ ਕੋਲੇ ਖਾਣਾ ਖਾ ਰਹੇ ਹਾਂ ਆਪਾਂ, ਬਾਕੀ ਖਾਣਾ ਖਾ ਕੇ ਗੱਲਬਾਤ ਕਰਦੇ ਹਾਂ। ਮੈਨੂੰ ਲੱਗਦਾ ਇਹ ਤੋਂ ਬਾਅਦ ਗੱਲਬਾਤ ਕਰਨ ਜੋਗੇ ਰਹਿਣਾ ਨਹੀਂ ਅਸੀਂ। ਦੁੱਧ ਜ਼ਰੂਰ ਛਕਾਉਂਦੇ ਆ, ਛਾਛ ਜਾਂ ਦੁੱਧ।
ਉਹ ਕਿਆ ਹੈ?
ਸਵੇਰੇ ਕਾਹਲੀ ਕਾਹਲੀ ਚੱਲ ਕੇ ਤੇ ਆਪਾਂ ਹੁਣ ਪੇ ਪਹੁੰਚ ਗਏ ਆ ਘੋਘਾ ਰੋਰੋ ਫੈਰੀ ਟਰਮੀਨਲ ਤੇ। ਇੱਥੋਂ ਇੱਕ ਫੈਰੀ ਚੱਲਦੀ ਹੈ ਜਿਹੜੀ ਸੂਰਤ ਦੇ ਕੋਲੇ ਹਾਜ਼ਰਾ ਉਤਾਰ ਦਿੰਦੀ ਹੈ। ਤੇ ਕਾਹਲੀ ਕਾਹਲੀ ਵਾਲੀ ਸੀਗੀ ਤੇ ਸੜਕ ਖਰਾਬ ਸੀਗੀ, ਤੇ ਇਸ ਕਰਕੇ ਜਿਹੜਾ ਹੈਗਾ ਥੋੜਾ ਜਿਹਾ ਭੱਜਾ ਨੱਠੀ ਜੀ ਹੋ ਗਈ ਹੈ ਤੇ ਤਿਆਰ ਤੂਰ ਜਿਹਾ ਉਵੇਂ ਹੋਇਆ ਗਿਆ। ਤੇ ਇੱਥੇ ਥੋੜਾ ਜਿਹਾ ਆਪਾਂ ਜਿਹੜਾ ਹੈਗਾ ਪਾਣੀ ਪੂਣੀ ਪੀ ਲਾਂਗੇ, ਚਾਹ ਪੀ ਲਾਂਗੇ, ਨਾਲੇ ਤਿਆਰੀ ਵੇਰੀ ਕਰ ਲਾਂਗੇ ਆਪਦੀ। ਆਪਾਂ ਪਹੁੰਚ ਗਏ ਆ ਰੋਰੋ ferry.
Okay sir, welcome.
Thank you ਜੀ।
Okay भाजी।
ਠੀਕ ਹੈ ਜੀ, thank you. Parking ऊपर ही है? कहाँ है? इधर इस तरफ ਸ- सीधे जाना। ਠੀਕ ਹੈ ਜੀ। ਲਓ ਜੀ, ਫਾਈਨਲੀ ਆਪਾਂ ਪਹੁੰਚ ਗਏ ਹਾਂ ਸਮੁੰਦਰੀ ਬੇੜੇ ਦੇ ਵਿੱਚ। ਚੈੱਕ, ਕੀ ਬਾਤ ਹੈ। ਕਾਫੀ ਟਰੱਕ ਖੜੇ ਆ ਇੱਥੇ ਤੇ ਕਾਰਾਂ ਜਾ ਰਹੀਆਂ ਤਾਂਹ ਨੂੰ, ਤੇ ਫਿਸਲਣ ਵੀ ਕਾਫੀ ਹੈ।
ਚੱਕ ਝੋਟਿਆ ਚੱਲ ਕਰ ਅੱਜ ਮੌਜ। ਇਹ ਲਓ ਜੀ, Veg Symphony, welcome to Veg Symphony. ਲਓ ਜੀ, ਲਓ ਜੀ, ਲਓ ਜੀ, ਚਲੋ ਜੀ, ਚਲੋ ਜੀ, ਚਲੋ ਜੀ, ਚਲੋ ਚਲੋ ਜੀ, ਚਲੋ ਜੀ, ਚਲੋ ਜੀ, ਚਲੋ। ਭਾਈ ਬਾਈਕ ਪਾਰਕਿੰਗ ਕਹਾਂ ਹੈ ਭਾਈ? ਲਓ ਜੀ, ਸਮੁੰਦਰ ਦੀਆਂ ਲਹਿਰਾਂ ਤੇ ਆਪਾਂ ਖੜੇ ਆ ਵੇਗ ਸਿੰਫਨੀ ਦੇ ਵਿੱਚ। ਰੋਰੋ ਫੈਰੀ ਟਰਮੀਨਲ ਤੋਂ ਇਹ ਬੇੜਾ ਜਿਹੜਾ ਹੈਗਾ, ਇਹ ਸਵਾਰੀਆਂ ਨੂੰ, ਸਮਾਨ ਨੂੰ, ਟਰੱਕਾਂ ਨੂੰ ਲੈ ਕੇ ਚੱਲਦਾ ਹੈਗਾ। ਲਗਭਗ ਗਿਣਤੀ ਮੈਂ ਦੇਖੀ ਸੀਗੀ, ਦੋ ਢਾਈ ਸੌ ਦੇ ਕਰੀਬ ਮੋਟਰਸਾਈਕਲ ਆ ਜਾਂਦੇ ਆ, ਪੰਜਾਹ ਸੱਠ ਕਾਰਾਂ ਆ ਜਾਂਦੀਆਂ ਤੇ ਉਨੇ ਟਰੱਕ ਆ ਜਾਂਦੇ ਇਹ 'ਚ। ਕਾਫੀ ਹੈਵੀ ਵਜਨ ਲੈ ਕੇ ਇਹ ਤੁਰਦਾ ਹੈਗਾ। ਤੇ ਜੇ ਆਪਾਂ ਗੱਲ ਕਰੀਏ ਭਾਵਨਗਰ ਤੋਂ ਸੂਰਤ ਦੇ ਗਿਆਰਾਂ ਕਿਲੋਮੀਟਰ ਦੇ ਸਫ਼ਰ ਦੀ, ਰੋ ਬਾਏ ਰੋਡ ਸੀ ਜਿਹੜਾ, ਉਹਨੂੰ ਇਹਨੇ ਚਾਰ ਘੰਟੇ 'ਚ ਖਤਮ ਕਰ ਦੇਣਾ, ਤਿੰਨ ਜਾਂ ਚਾਰ ਘੰਟੇ ਸਮੁੰਦਰ ਦੇ ਰਾਹੀਂ। ਇਹ ਉੱਪਰਲੇ ਪਾਸੇ ਜਿਹੜੀ ਮੰਜ਼ਿਲ ਦੇਖ ਰਹੇ ਹੋ, ਇਹਦੇ ਤੇ ਸਾਰੀਆਂ ਸੀਟਾਂ ਵਗੈਰਾ ਬਣੀਆਂ ਹੋਈਆਂ ਤੇ ਕਲਾਸਿਸ ਬਣੀਆਂ ਹੋਈਆਂ। ਕੋਈ ਐਗਜ਼ੀਕਿਊਟਿਵ ਕਲਾਸ ਹੈ, ਕੋਈ ਬਿਜ਼ਨਸ ਕਲਾਸ ਹੈ, ਕੋਈ ਲੌਂਜ ਹੈ ਤੇ ਉਹ ਅੱਡੋ ਅੱਡ ਉਹਨਾਂ ਦੀ ਸੀਟਾਂ ਦੀ ਕਪੈਸਿਟੀ ਹੈ, ਸੀਟਾਂ ਦਾ ਹਿਸਾਬ ਕਿਤਾਬ ਹੈ। ਕੋਈ ਖੁੱਲ੍ਹੀ ਹੈ ਸੀਟ, ਕੋਈ ਆਰਾਮਦਾਇਕ ਹੈ, ਉਹਦੇ ਨਾਲ ਪੈਸੇ ਜਿਹੜੇ ਹੈਗੇ ਆ ਵੱਧ ਘੱਟ ਲੈ ਲੈਂਦੇ ਆ। ਤੇ ਇੱਕ ਇਹ ਇੱਦਾਂ ਦੇ ਬੈਂਡ ਲਾ ਦਿੰਦੇ ਤੁਹਾਡੇ ਰਿਸਟ 'ਤੇ ਵੀ ਭਾਈ ਤੁਸੀਂ ਪੈਸੇਂਜਰ ਹੋ। ਤੇ ਇੱਧਰਲੇ ਪਾਸੇ ਪੂਰਬ ਚੋਂ ਚੜ੍ਹਦਾ ਸੂਰਜ, ਕਿਆ ਬਾਤ ਹੈ। ਆਪਾਂ ਛਿਪਦੇ ਸੂਰਜ ਤਾਂ ਬਹੁਤ ਦੇਖਿਆ, ਚੜ੍ਹਦੇ ਦੇਖੋ ਤੁਸੀਂ, ਕਿਆ ਬਾਤ, ਸੀਗੁਲ ਸ਼ਾਨਦਾਰ। ਫਾਈਨਲੀ ਸਵਾ ਅੱਠ ਵਜੇ ਜਿਹੜੀ ਹੈਗੀ ਹੈ ਫੈਰੀ ਉਹ ਚੱਲ ਪਈ ਹੈ ਤੇ ਸਮੁੰਦਰ ਦੀਆਂ ਲਹਿਰਾਂ ਦੇ ਉੱਪਰ ਤੈਰਦੀ ਤੇ ਦੌੜਦੀ ਫੈਰੀ, ਰੋਰੋ ਫੈਰੀ, ਤੇ ਵਿੱਚ ਖੜੇ ਪਿਕਅਪ, ਬਲੈਰੋ ਪਿਕਅਪ। ਕਿਆ ਬਾਤ ਹੈ, ਦਰ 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 ਦਰ। ਉਹ ਸਾਹਮਣੇ ਜਿਹੜਾ ਹੈਗਾ ਰੋਰੋ ਫੈਰੀ ਟਰਮੀਨਲ ਤੇ ਪੂਰਬ ਇੱਧਰ ਤੇ ਦੱਖਣ ਵਾਲੇ ਪਾਸੇ ਨੂੰ ਇਹ ਤੈਰਨ ਲੱਗ ਗਈ। ਬਹੁਤ ਸਪੀਡ ਆ ਯਾਰ, ਉਹ ਪਾਣੀ ਦੇਖੋ ਕਿਵੇਂ ਜਾਂਦਾ ਪਿੱਛੇ। ਕਿਆ ਬਾਤ ਹੈ ਯਾਰ, ਪਹਿਲਾ ਐਕਸਪੀਰੀਅੰਸ ਆਪਣਾ ਇੱਕ ਸਮੁੰਦਰੀ ਬੇੜੇ ਦੇ ਉੱਤੇ ਸਫ਼ਰ ਕਰਨ ਦਾ। ਛੱਤ ਨੂੰ ਜਾਣ ਦਾ ਰਸਤਾ ਇਹਨਾਂ ਨੇ ਖੋਲ੍ਹਤਾ ਹੈਗਾ ਤੇ ਹੁਣ ਜਿਹੜੇ ਯਾਤਰੂ ਹੈ ਜਾਂ ਪੈਸੇਂਜਰ ਹੈ, ਉਹ ਛੱਤ ਵੱਲ ਨੂੰ ਵਧਦੇ ਹੋਏ। ਆਪਾਂ ਵੀ ਦੇਖਦੇ ਹਾਂ ਜਾ ਕੇ ਕੀ ਹੈ ਛੱਤ ਤੇ। ਓਕੇ, ਬਸ ਖੁੱਲ੍ਹਾ ਮੈਦਾਨ, ਚੱਲ ਲੱਗ ਗਏ ਲੋਕ ਮਾਰਨ। ਰੈਡੀ।
ਉਹ ਜਮਾਂ ਛੱਤ ਤੇ ਆ ਗਏ ਹੁਣ ਇਹਦੇ, ਲੈ ਪੈਂਦੇ ਭੰਗੜੇ ਲੋਕਾਂ ਦੇ। ਕਿਆ ਬਾਤ ਹੈ ਜੀ। ਬਸ ਆਹ ਡੈਕ ਹੈ, ਇੱਥੇ ਬੈਠੇ ਰਹਿੰਦੇ ਲੋਕ, ਦੇਖੀ ਜਾਂਦੇ ਆ। ਸੀਟ ਮੱਲ ਲੈਂਦੇ ਆਪਾਂ ਵੀ ਤੇ ਬੈਠੇ ਰਵਾਂਗੇ ਇੱਥੇ ਬਸ। ਕਿਆ ਬਾਤ ਹੈ ਯਾਰ, ਦੇਖੋ ਤੁਸੀਂ ਸਮੁੰਦਰ ਹੀ ਸਮੁੰਦਰ, ਜਿਵੇਂ ਰਣ ਆਫ ਕੱਛ ਦੇ ਵੀ ਦਿਖਦਾ ਹੈ ਨਾ, ਚਾਰੇ ਪਾਸੇ ਅਸਮਾਨ ਤੇ ਧਰਤੀ ਮਿਲੇ ਹੋਏ, ਉੱਥੇ ਵੀ ਐਂ ਦਿਖਦਾ। ਵੀਡੀਓ ਦੇਖ ਰਹੇ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਤੇ ਆਪਾਂ ਬੈਠੇ ਹਾਂ ਰੋਰੋ ਫੈਰੀ ਦੇ ਵਿੱਚ। ਤੇ ਇਹ ਫੈਰੀ ਦੀ ਗੱਲ ਕਰੀਏ ਤਾਂ ਫੈਰੀ ਜਿਹੜੀ ਹੈਗੀ ਆ ਉਹ ਇੰਡੀਗੋ ਸੀ ਵੇ ਸਰਵਿਸ ਸਰਵਿਸਿਜ਼ ਵੱਲੋਂ ਗੁਜਰਾਤ ਮੈਰੀਟਾਈਮ ਦੇ ਨਾਲ ਕੋਲੈਬ ਕਰਕੇ ਚਲਾਈ ਜਾ ਰਹੀ ਹੈ। ਦੋ ਹਜ਼ਾਰ ਵੀਹ ਦੇ ਵਿੱਚ ਇਹ ਪ੍ਰੋਜੈਕਟ ਚੱਲਿਆ ਸੀਗਾ ਤੇ ਦੋ ਹਜ਼ਾਰ ਵੀਹ ਤੋਂ ਲੈ ਕੇ ਹੁਣ ਤੱਕ ਇਹ ਪ੍ਰੋਜੈਕਟ ਚੱਲ ਰਿਹਾ। ਤੇ ਇਹਦੇ ਵਿੱਚ ਲਗਭਗ ਪੰਜ ਸੌ ਪੱਚੀ ਜਾਂ ਛੇ ਸੌ ਪੈਸੇਂਜਰ ਆ ਜਾਂਦੇ ਆ ਤੇ ਪੰਜਾਹ ਸੱਠ ਟਰੱਕ ਆ ਜਾਂਦੇ ਆ ਤੇ ਪੰਜਾਹ ਸੱਠ ਹੀ ਕਾਰਾਂ ਆ ਜਾਂਦੀਆਂ ਤੇ ਪੰਜਾਹ ਸੱਠ ਜਿਹੜੇ ਹੈਗੇ ਆ ਉਹ ਮੋਟਰਸਾਈਕਲ ਆ ਜਾਂਦੇ ਆ। ਸੋ ਗੱਲ ਕਰੀਏ ਜੇ ਇਹਦੇ ਰਨ ਟਾਈਮ ਦੀ ਤਾਂ ਇਹ ਸਮੁੰਦਰ ਦੇ ਵਿੱਚ ਦੋ ਤਿੰਨ ਘੰਟੇ ਦੇ ਨਾਲ ਹਾਜ਼ਰਾ ਪਹੁੰਚ ਜਾਂਦੀ ਹੈ। ਸ਼ੁਰੂ ਹੋਇਆ ਸੀਗਾ ਇਹ ਦੋ ਹਜ਼ਾਰ ਚੌਦਾਂ ਦੇ ਵਿੱਚ, ਨਰਿੰਦਰ ਮੋਦੀ ਵੱਲੋਂ ਸ਼ੁਰੂ ਕੀਤਾ ਗਿਆ ਸੀ ਦਹੇਜ ਤੱਕ, ਪਰ ਉਹ ਕਿਸੇ ਕਾਰਨਾਂ ਕਰਕੇ ਨਹੀਂ ਸਫਲ ਹੋ ਪਾਇਆ। ਅਤੇ ਜਦੋਂ ਸਫਲ ਨਾ ਹੋਇਆ ਤਾਂ ਹੌਲੀ ਹੌਲੀ ਕਰਦੇ ਕਰਾਉਂਦੇ ਅਡਾਨੀਆਂ ਨੇ ਹਾਜ਼ਰਾ ਪੋਰਟ ਦੀ ਜਿਹੜੀ ਇਹਨਾਂ ਦੀ ਸੀਗੀ ਲੀਜ਼ ਉਹ ਲੈ ਲਈ ਅਤੇ ਹਾਜ਼ਰਾ ਤੱਕ ਫਿਰ ਹੁਣ ਇਹ ਜਿਹੜੀ ਫੈਰੀ ਆ ਉਹ ਜਾਂਦੀ ਹੈ। ਖੰਭਾਤ ਦੀ ਖਾੜੀ ਜਿਹੜੀ ਗਲਫ ਆਫ ਖੰਭਾਤ ਹੈ ਉਹਦੇ ਪਾਣੀਆਂ ਦੇ ਵਿੱਚ ਦੀ ਇਹ ਗੁਜ਼ਰਦੀ ਹੈ। ਤੋ ਖੰਭਾਤ ਇੱਥੇ ਇੱਕ ਜਗ੍ਹਾ ਦਾ ਨਾਮ ਹੈ। ਜਿਵੇਂ ਆਪਾਂ ਗਲਫ ਆਫ ਰਨ ਦੇ ਵਿੱਚ ਦੀ ਗੱਲ ਕਰੀਏ, ਜਿਹੜੀ ਉਹ ਦੁਆਰਕਾ ਤੇ ਇੱਧਰ ਭਾਵਨਗਰ ਤੱਕ ਆਉਂਦੀ ਹੈ, ਉਹਨੂੰ ਗਲਫ ਦੇ ਗਲਫ ਆਫ ਰਨ ਕਹਿੰਦੇ ਆ। ਅਤੇ ਇਹ ਤੋਂ ਬਾਅਦ ਜਿਹੜੀ ਇਹ ਆਪਾਂ ਸੂਰਤ ਤੱਕ ਜਾਵਾਂਗੇ ਰਸਤੇ, ਸਮੁੰਦਰ ਦੇ ਰਸਤੇ 'ਤੇ, ਇਹਨੂੰ ਗਲਫ ਆਫ ਖੰਭਾਤ ਕਹਿੰਦੇ ਆ। ਸੋ ਵਧੀਆ ਤਜਰਬਾ ਇਹ। ਅਤੇ ਜਿਹੜੀ ਟਿਕਟ ਸੀਗੀ ਉਹ ਬਿਜ਼ਨਸ ਕਲਾਸ ਛੇ ਸੌ ਰੁਪਏ ਦੀ ਪੈਂਦੀ ਹੈ, ਸੌ ਰੁਪਏ ਮੋਟਰਸਾਈਕਲ ਦੇ ਲੈਂਦੇ ਆ, ਪੰਜ ਸੌ ਪਰਸਨ ਦੇ ਆਪਣੇ ਦੇ ਪੈਸੇਂਜਰ ਦੇ ਲੈਂਦੇ ਆ, ਨੌ ਸੌ ਸੌਰੀ ਸੱਤ ਅੱਠ ਸੌ ਰੁਪਈਆ ਪੈਸੇਂਜਰ ਦਾ ਲੈਂਦੇ। ਜਿਹੜੀ ਇੱਦੋਂ ਥੱਲੇ ਵਾਲੀ ਹੈਗੀ ਹੈ ਜਨਰਲ ਕਲਾਸ, ਉਹਦੇ ਸੌ ਰੁਪਏ ਮੋਟਰਸਾਈਕਲ ਦਾ ਅਤੇ ਪੰਜ ਸੌ ਰੁਪਈਆ ਪੈਸੇਂਜਰ ਦਾ। ਉਹਦੀਆਂ ਸੀਟਾਂ ਦੀ ਜਿਹੜੀ ਆਹ ਚੜਾਈ ਹੈ ਜਾਂ ਉਹਨਾਂ ਦਾ ਬੈਠਣ ਦਾ ਹੈਗਾ ਉਹ ਥੋੜ੍ਹਾ ਜਿਹਾ ਪੱਧਰ ਪੱਧਰ ਦੇ ਨੀਵੇਂ ਉੱਚੇ ਹੋਣ ਕਰਕੇ ਇਹ ਇੱਕ ਲੌਂਜ ਹੈ, ਉਹ ਵੀ ਆਈ ਪੀ ਲੌਂਜ ਹੈ, ਕੌਂਬੀ ਲੌਂਜ ਬੋਲਦੇ ਉਹਨੂੰ, ਉਹ ਬਿਲਕੁਲ ਹੀ ਅਲੱਗ ਹੈ, ਸੋਫੇ ਵਗੈਰਾ ਲੱਗੇ ਹੋਏ ਉੱਥੇ। ਸੋ ਇਹ ਗੱਲਬਾਤ ਹੈ ਇਸ ਦੀ। ਅਤੇ ਇਸ ਤੋਂ ਬਾਅਦ ਆਪਾਂ ਪਹੁੰਚਾਂਗੇ ਹਾਜ਼ਰਾ, ਹਾਜ਼ਰਾ ਤੋਂ ਸੂਰਤ, ਸੂਰਤ ਤੋਂ ਵਾਪੀ। ਇੰਨਾ ਆਪਣਾ ਸਫ਼ਰ ਆ ਅੱਜ ਦਾ। ਅਤੇ ਅੱਜ ਦਾ ਸਫ਼ਰ ਜਿਹੜਾ ਸੀਗਾ ਉਹ ਬੜੀ ਭੱਜੀ ਭੱਜਾ ਦੌੜੀ ਵਾਲਾ ਸੀਗਾ, ਕਿਉਂਕਿ ਰਾਤ ਥੱਕ ਜ਼ਿਆਦਾ ਗਏ ਸੀ ਅਤੇ ਖਾਣਾ ਬਾਈ ਦਿਨੇਸ਼ ਦੇ ਕੋਲੋਂ ਪੂਰਾ ਰੱਜ ਕੇ ਖਾ ਲਿਆ ਸੀ। ਅਤੇ ਨੀਂਦ ਆਉਂਦੇ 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 ਅਤੇ ਸੋਚਿਆ ਸੀ ਵੀ ਸਾਢੇ ਕੁ ਪੰਜ ਵਜੇ ਉੱਠ ਕੇ ਤਿਆਰ ਹੋ ਕੇ ਚੱਲਾਂਗੇ, ਪਰ ਜਾਗ ਆਈ ਸਵਾ ਛੇ। ਭੱਜਾ ਦੌੜੀ ਤਿਆਰ ਹੋ ਕੇ ਪਰਨੇ ਪੁਰਨੇ ਬੰਨ੍ਹ ਕੇ ਵਲੇਟ ਕੇ, ਮਤਲਬ ਬੰਨੇ ਕਾਹਦੇ ਵਲੇਟੇ ਹੀ ਹੈ, ਬੰਨੇ ਤਾਂ ਇੱਥੇ ਆ ਕੇ ਹੈ, ਅਤੇ ਵਲੇਟ ਕੇ ਪਰਨੇ ਅਤੇ ਸੜਕ ਵੀ ਇੱਕ ਥੋੜ੍ਹੀ ਜਿਹੀ ਕੰਡਮ ਹੈ, ਸਿਹੋਰਾ ਤੋਂ ਲੈ ਕੇ ਆਪਣੇ ਭਾਵਨਗਰ ਤੱਕ ਕੰਡਮੀ ਹੈ ਸੜਕ, ਆਵਾਜਾਈ ਬਾਹਲੀ ਹੈ, ਉਹਦੇ ਕਰਕੇ ਪੈਂਤੀ ਮਿੰਟਾਂ ਦਾ ਜਿਹੜਾ ਰਸਤਾ ਹੈਗਾ ਉਹ ਘੰਟੇ 'ਚ ਨਿਬੜਦਾ। ਪਰ ਫਿਰ ਵੀ ਅੱਧਾ ਘੰਟਾ ਪਹਿਲਾਂ ਕਹਿੰਦੇ ਗੇਟ ਬੰਦ ਕਰ ਦਿੰਦੇ ਆ, ਪਰ ਫਿਰ ਵੀ ਆਪਾਂ ਸਵਾ ਸੱਤ ਵਜੇ ਪਹੁੰਚ ਗਏ ਸੀਗੇ ਤੇ ਇਹਨਾਂ ਨੂੰ ਐਂਟਰੀ ਕਰਵਾ ਲਈ। ਐਂਟਰੀ ਕਰਵਾ ਕੇ ਹੁਣ ਆਪਾਂ ਇਹਦਾ ਸਫ਼ਰ ਕਰ ਰਹੇ ਹਾਂ। ਭੁੱਖ ਲੱਗੀ ਸੀ, ਹੁਣ ਪੋਹਾ ਆਰਡਰ ਕੀਤਾ, ਨਾਲ ਚਾਹ, ਉਹ ਖਾਂਦੇ ਹਾਂ, ਫਿਰ ਅੱਗੇ ਗੱਲਬਾਤ ਕਰਦੇ। ਫਾਈਨਲੀ ਆਪਾਂ ਹਾਜ਼ਰਾ ਦੇ ਪੋਰਟ ਵੱਲ ਨੂੰ ਵਧ ਰਹੇ ਹਾਂ ਤੇ ਢਾਈ ਘੰਟੇ ਦੀ ਯਾਤਰਾ ਦੇ ਵਿੱਚ ਜਿਹੜਾ ਇਹ ਵੇਕ ਸਿੰਪਨੀ ਹੈ ਉਹ ਆਪਾਂ ਨੂੰ ਲੈ ਆਈ ਹਾਜ਼ਰਾ ਪੋਰਟ ਵੱਲ। ਤੇ ਕੰਢਾ ਆਉਣਾ ਸ਼ੁਰੂ ਹੋ ਗਿਆ, ਮਛੇਰਿਆਂ ਦੀਆਂ ਕਿਸ਼- ਕਿਸ਼ਤੀਆਂ ਦਿਸਣ ਲੱਗ ਗਈਆਂ। ਉਹ ਸਾਹਮਣੇ ਮਛੇਰੇ ਜਿਹੜੇ ਹੈਗੇ ਆ, ਉਹ ਮੱਛੀਆਂ ਵੀ ਫੜੀ ਜਾਂਦੇ ਆ। ਉੱਥੇ ਤਲ ਜਿਹਾ ਹੈਗਾ ਮਿੱਟੀ ਦਾ, ਉਹ ਫੜੀ ਜਾਂਦੇ। ਪੰਜ ਕਿਲੋਮੀਟਰ ਰਹਿ ਗਿਆ ਇੱਥੋਂ। ਕਿਆ ਆਹ ਵੀ ਦੁਨੀਆ ਦੇ ਰੰਗ ਢੰਗ ਹੈ। ਹਾਜ਼ਰਾ ਪੋਰਟ ਦਾ ਕੰਢਾ, ਉਹ ਸਾਹਮਣੇ ਸਟੀਮ ਬੋਟ, ਉਹ ਸਮਾਨ ਦੀ ਲੱਦਾ ਲਦਾਈ ਤੇ ਢੋਆ ਢਵਾਈ ਵਾਸਤੇ ਹੈ। ਹੌਲੀ ਹੌਲੀ ਸ਼ਿਪ ਆ ਜਿਹੜਾ ਉਹ ਵਧ ਰਿਹਾ ਕੰਢੇ ਤੇ, ਪੋਰਟ ਤੇ ਲੱਗੂਗਾ ਤੇ ਇੱਥੇ ਲੱਗ ਕੇ ਇਹ ਆਪਾਂ ਨੂੰ ਉਤਾਰੂਗਾ। ਬਿਲਕੁਲ ਸਲੋ ਹੋ ਜਾਂਦਾ ਇੱਥੇ ਆ ਕੇ। ਇਹ ਟਰਮੀਨਲ ਆ ਗਿਆ ਇਹਦਾ, ਟਰਮੀਨਲ ਤੇ ਇਹ ਲੱਗ ਜੂਗਾ ਤੇ ਫਿਰ ਸਵਾਰੀਆਂ ਜਿਹੜੀਆਂ ਹੈਗੀਆਂ ਆਪੋ ਆਪਣੇ ਸਾਧਨਾਂ ਤੇ ਚੜ੍ਹ ਕੇ ਹਾਜ਼ਰਾ ਹੁੰਦੇ ਹੋਏ ਅੱਗੇ ਲੰਘ ਜਾਣਗੇ ਆਪੋ ਆਪਣੀ ਮੰਜ਼ਿਲਾਂ ਵੱਲ। ਲਓ ਜੀ, ਬਿਲਕੁਲ ਹੌਲੀ ਹੋਣ ਤੋਂ ਬਾਅਦ ਨਜ਼ਦੀਕ ਆ ਗਏ ਤੇ ਜਦੋਂ ਇਹ ਚੱਲਦਾ ਤੇ ਜਦੋਂ ਰੁਕਦਾ ਉਦੋਂ ਇਹ ਸਵਾਰੀਆਂ ਨੂੰ ਅੰਦਰ ਡੱਕ ਦਿੰਦੇ ਆ ਵੀ ਭਾਈ ਸਮੁੰਦਰ ਦੇ ਕੰਢੇ ਜਾਂ ਆਪਣਾ ਟਰਮੀਨਲ ਦੇ ਨੇੜੇ ਕੋਈ ਅਣਸੁਖਾਵੀਂ ਘਟਨਾ ਨਾ ਹੋ ਜਾਏ, ਇਸ ਕਰਕੇ ਅੰਦਰ ਕਿਹਾ ਜਾਂਦਾ ਬੈਠੋ ਭਾਈ ਆਪਣੀ ਆਪਣੀ ਸੀਟਾਂ ਤੇ ਜਿਹੜੇ ਲੋਟ ਹੋਏ। ਤੇ ਇਸ ਤੋਂ ਬਾਅਦ ਹੁਣ ਕਾਹਲੀ ਪਊਗੀ ਲੋਕਾਂ ਦੇ ਵਿੱਚ, ਸਾਥ ਹੀ ਆਪਾਂ ਦੇਵਾਂਗੇ ਨਾਲ ਉਹਨਾਂ। ਟਰਮੀਨਲ ਤੇ ਲੱਗਣਾ ਇਹਦਾ ਸੌਖਾ ਨਹੀਂ ਹੈਗਾ। ਪਹਿਲਾਂ ਇਹ ਅੱਗੇ ਨੂੰ ਜਾਂਦਾ, ਫਿਰ ਇਹਨੂੰ ਇੱਕ ਇੱਧਰ ਕੋਈ ਇਹਨਾਂ ਦਾ ਬਣਿਆ ਹੋਇਆ ਸਮੁੰਦਰੀ ਜਹਾਜ਼ ਦੇ ਵਿੱਚ ਜੰਤਰ ਜਾ, ਉਹਨੂੰ ਧੱਕ ਕੇ ਟਰਮੀਨਲ ਦੇ ਨਾਲ ਲਾਉਂਦਾ ਤੇ ਫਿਰ ਪਿੱਛੇ ਨੂੰ ਕਰਦਾ, ਜਿੱਥੋਂ ਕਿ ਇਹ ਬਿਲਕੁਲ ਟਰਮੀਨਲ ਦੇ ਨਾਲ ਲੱਗ ਜਾਂਦਾ ਤੇ ਉੱਥੇ ਉਹ ਫੱਟੇ ਜਿਹੇ ਖੋਲ੍ਹ ਦਿੱਤੇ ਜਾਂਦੇ ਆ, ਜਿੱਥੋਂ ਉਤਰ ਕੇ ਸਵਾਰੀਆਂ ਤੇ ਜਿਹੜੀਆਂ ਸਾਧਨ ਆ ਉਹ ਜਾਂਦੇ ਆ। ਸਿੱਧਾ ਨਹੀਂ, ਮਤਲਬ ਐਂ ਤੁਸੀਂ ਕੰਢੇ ਤੇ ਲਾਤਾ ਤੇ ਛਾਲਾਂ ਮਾਰ ਕੇ, ਬੜੇ ਢੰਗ ਨਾਲ ਬੜੀ ਬਿਉਂਤ ਨਾਲ ਪਰੇ ਨੂੰ ਧੱਕੀ ਜਾਂਦੇ ਇਹਨੂੰ। ਚਲੋ ਜੀ, finally we are out out cabin cabin. Hello guys, so ਆਪਾਂ ਚੱਲੇ ਆ ਹੁਣ ਆਪਣੇ ਮੋਟਰਸਾਈਕਲ ਵੱਲ ਤੇ ਦੇਖਦੇ ਹਾਂ। ਵਾਹ ਜੀ ਵਾਹ, ਮੋਟਰਸਾਈਕਲ ਤਾਂ ਨਿਕਲਣ ਦੇ ਚਾਂਸਸ ਹੀ ਕੋਈ ਨਹੀਂ ਹੈ ਭਾਈ। गाड़ी पे गाड़ी लगे हो, हाँ, ये गाड़ियां निकलेंगी फिर निकलेगा बाइक, इसलिए अब होगा ट्रैफिक जाम। अरे तेरे नाम हाजिरा हाजिरा, अब तेरे नाम, क्या बात है। एग्जिट शायद उधर से होगा, मे बी चेक करते हैं क्या बनता है।
ਚਲੋ ਜੀ, ਫਾਈਨਲੀ ਟ੍ਰੈਫਿਕ ਚੱਲ ਪਿਆ ਤੇ ਆਪਾਂ ਤਾਂ ਵੀ ਪੈ ਗਈ ਲੋਕਾਂ ਨੂੰ। ਬਿਲਕੁਲ ਨਿਕਲਣੇ ਕੇ ਲਈ ਤਿਆਰ, ਸ਼ਾਨਦਾਰ, ਜ਼ਬਰਦਸਤ। ਅੰਦਰ ਆਉਣ ਦੀ ਵੀ ਕਾਹਲ ਹੁੰਦੀ ਹੈ ਤੇ ਬਾਹਰ ਜਾਣ ਦੀ ਵੀ ਕਾਹਲ, ਕਿਉਂਕਿ ਇੱਕ ਐਕਸਾਈਟਮੈਂਟ ਹੁੰਦੀ ਹੈ ਪਹਿਲਾਂ ਆਉਣ ਦੀ, ਤੇ ਉਹ ਐਕਸਾਈਟਮੈਂਟ ਹੁਣ ਲੋਕਾਂ ਨੇ ਪੂਰੀ ਕਰ ਲਈ ਹੈ ਤੇ ਹੁਣ ਚੱਕੀ ਜਾਂਦੇ ਆ ਫੱਟੇ ਆਪਦੀ ਮੰਜ਼ਿਲ ਵੱਲ ਨੂੰ, ਕਿਉਂਕਿ ਕੋਈ ਮਹਾਰਾਸ਼ਟਰ ਤੋਂ ਆਇਆ ਤੇ ਸਾਰੇ ਮਹਾਰਾਸ਼ਟਰ ਵਾਲੀ ਹੈ ਵੈਸੇ ਇਹ ਜ਼ਿਆਦਾ ਐਮ ਐਚ ਗੱਡੀਆਂ, ਕਿਉਂਕਿ ਇਹ ਦੁਆਰਕਾ ਜਾਂ ਦੀਵ ਜਿਹੜਾ ਹੈਗਾ ਨਵਾਂ ਸਾਲ ਮਨਾਉਣ ਆਉਂਦੇ ਆ ਜਾਂ ਮੱਥਾ ਟੇਕਣ ਆਉਂਦੇ ਆ ਸੋਮਨਾਥ ਦੁਆਰਕਾ। ਫਿਰ ਉਹ ਸੂਰਤ ਵਾਲਾ ਜਿਹੜਾ ਲੰਮਾ ਰਸਤਾ ਉਹਨੂੰ ਛੱਡ ਕੇ ਇਹ ਫੈਰੀ ਰਾਹੀਂ ਜਿਹੜਾ ਹੈਗਾ ਆਪਦਾ ਰਸਤਾ ਸਫ਼ਰ ਘਟਾ ਲੈਂਦੇ ਆ ਤੇ ਫਿਰ ਇੱਥੋਂ ਸੂਰਤ ਹੋ ਕੇ ਮਹਾਰਾਸ਼ਟਰ ਦਾਖਲ ਹੋ ਜਾਂਦੇ ਆ। ਆਪਾਂ ਵੀ ਸੂਰਤ ਤੋਂ ਬਾਈਪਾਸ ਹੋ ਕੇ ਵਾਪੀ ਰੁਕਾਂਗੇ ਅੱਜ, ਗੁਰਦੁਆਰਾ ਸਾਹਿਬ ਉੱਥੇ ਵਾਪੀ, ਤੇ ਉਸ ਤੋਂ ਅੱਗੇ ਆਪਾਂ ਮਹਾਰਾਸ਼ਟਰ ਵਿੱਚ ਦਾਖਲ ਹੋ ਜਾਂਗੇ। ਮਹਾਰਾਸ਼ਟਰ ਤੋਂ ਫਿਰ ਆਪਾਂ ਅੱਗੇ ਜਾਵਾਂਗੇ ਗੋਆ, ਕੇਰਲਾ। ਲਓ ਜੀ, ਥੱਲੇ ਆ ਰਹੇ ਆਪਾਂ ਤੇ ਇਸ ਤੋਂ ਬਾਅਦ ਬਾਹਰ ਟ੍ਰੈਫਿਕ ਨੂੰ ਪੂਰਾ ਕੰਟਰੋਲ ਕਰਦੇ ਆ ਇਹ, ਕਿਉਂਕਿ ਜੇ ਟ੍ਰੈਫਿਕ ਨਾ ਕੰਟਰੋਲ ਕਰਨ ਤਾਂ ਹੋ ਸਕਦਾ ਹੈ ਇਹ ਲੋਕ ਆਪਸ ਵਿੱਚ ਹੀ ਟਕਰਾ ਜਾਣ। ਅਰੇ ਭਾਈ, ਕਿਉਂ ਹਾਰਨ ਲਗਾ ਰਹਾ ਹੈ? ਵੱਡੇ ਵੱਡੇ ਜਿਹੜੇ ਹੈਗੇ ਆ ਟਰੱਕ, ਉਹ ਵੀ ਇੱਥੇ ਲੋਡਡ ਹੈ। ਕਿਆ ਬਾਤ ਹੈ, ਕਿੰਨਾ ਭਾਰ ਲੈ ਕੇ ਜਾਂਦੀ ਹੈ ਇਹ, ਸਿਰਾ ਲਾਤਾ। ਹੌਲੀ ਕਹਿੰਦੇ ਉਹ, ਹੌਲੀ ਚੱਲੋ, ਕਿਉਂਕਿ ਇਹ ਇਹਨਾਂ ਨੇ ਜੋੜੀ ਹੋਈ ਹੈ ਲੈਂਡ ਦੇ ਨਾਲ। ਲਓ ਜੀ, ਆਹ ਬਿਲਕੁਲ ਹੀ ਹੁਣ ਆਪਾਂ ਆ ਗਏ ਹਾਂ ਬਾਹਰ। ਸਤਿ ਸ੍ਰੀ ਅਕਾਲ, ਜੋ ਬੋਲੇ ਸੋ ਨਿਹਾਲ। ਸ਼ਹਿਰ। Finally we are on landed. Hazira port ਦੀ ਗੱਲ ਕਰੀਏ ਤਾਂ ਇੱਥੇ ਲਿਕੁਇਡ ਨੈਚੁਰਲ ਗੈਸ ਨਿਕਲਦੀ ਹੈ ਤੇ ਜਿਹੜੀ ਐਸ ਆਰ ਕੰਪਨੀ ਨੇ ਇੱਥੋਂ ਕੱਢਣੀ ਸ਼ੁਰੂ ਕੀਤੀ ਸੀਗੀ। ਸ਼ੈੱਲ ਕੰਪਨੀ ਦਾ ਵੀ ਇੱਥੇ ਡਿਪੂ ਹੈਗਾ ਤੇ ਹੁਣ ਜਿਹੜੀ ਇਹ ਪੋਰਟ ਹੈਗੀ ਆ ਉਹ ਅਡਾਨੀ ਵੱਲੋਂ ਕੈਪਚਰ ਹੋ ਚੁੱਕੀ ਹੈ, ਮਤਲਬ ਅਡਾਨੀ ਇਹਦਾ ਮਾਲਕ ਹੈ। ਮਤਲਬ ਅਡਾਨੀ ਦੇ ਜ਼ਿਆਦਾ ਜਿਹੜੀਆਂ ਫੈਕਟਰੀਆਂ ਵੱਡੀਆਂ ਵੱਡੀਆਂ ਤੁਸੀਂ ਆਸੇ-ਪਾਸੇ ਆਉਂਦੀਆਂ, ਉਹ ਅਡਾਨੀ ਵੱਲ ਦੀ ਉਹਦੇ 'ਚ ਮਲਕੀਅਤ ਹੈ। ਤੋਂ ਪਹਿਲਾਂ ਵੀ ਆਪਾਂ ਗੱਲ ਕੀਤੀ ਸੀ ਵੀ ਅਡਾਨੀ ਨੇ ਇੱਥੇ ਜਿਹੜੀ ਹੈਗੀ ਆ ਉਹ ਲੈ ਕੇ ਹਾਜ਼ਰਾ ਫੈਰੀ ਟਰਮੀਨਲ ਜਿਹੜਾ ਦਿੱਤਾ ਸੀਗਾ, ਉਹ ਅਡਾਨੀ ਵੱਲੋਂ ਦਿੱਤਾ ਗਿਆ ਸੀਗਾ। ਲੰਮਾ ਚੌੜਾ ਕੰਮ ਹੈ, ਸਾਹਮਣੇ ਤੁਹਾਡੇ ਆਉਣਗੀਆਂ ਹੁਣ। ਆਹ ਨਿਕਲਦਾ ਜਿਹੜਾ ਹੈਗਾ ਇੱਥੇ ਆ ਕੇ ਜਿਹੜੇ ਫੋਸਿਲ ਹੈ ਉਹ ਸਮੁੰਦਰ ਦੇ ਕੰਢੇ ਉਹ ਜ਼ਿਆਦਾ ਬਣ ਜਾਂਦੇ ਆ, ਤਾਂ ਇਹ ਮਸ਼ੀਨਾਂ ਲਾ ਲਾ ਕੇ ਆਪਦੀਆਂ ਵੱਡੀਆਂ ਵੱਡੀਆਂ, ਤੇ ਉਹਦੇ ਵਿੱਚੋਂ ਲਿਕੁਇਡ ਨੈਚੁਰਲ ਗੈਸ ਜਾਂ ਪੈਟਰੋਲ ਜਿਹੜਾ ਹੈਗਾ, L N G liquid natural gas ਉਹੀ ਹੁੰਦੀ ਹੈ, ਉਹਦੇ ਚੋਂ ਬਾਅਦ 'ਚ ਰਿਫਾਈਨ ਕਰਕੇ ਪੈਟਰੋਲ ਵਗੈਰਾ ਕੱਢ ਲੈਂਦੇ ਆ। ਸ਼ੈਲ ਕੰਪਨੀ ਦਾ ਵੀ ਇੱਥੇ ਹੀ ਹੈ। ਆਹ ਵੱਡੇ ਵੱਡੇ ਜਿਹੜੇ ਤੁਸੀਂ ਤਾਮ ਝਾਮ ਦੇਖ ਰਹੇ ਹੋ, ਇਹ ਸਾਰਾ ਇਹਨਾਂ ਦਾ ਹੀ ਹੈ। ਬਹੁਤ ਪੈਸਾ ਲਾਇਆ ਹੋਇਆ ਇਹਨਾਂ ਨੇ, ਬਹੁਤ ਵੱਡਾ ਤਾਮ ਝਾਮ ਹੈ। ਤੇ ਸਾਰੀ ਜਿਹੜੀ ਐਨਰਜੀ ਹੈ, ਫਿਊਲ ਐਨਰਜੀ ਆਪਾਂ ਕਹਿ ਦਈਏ ਦੇਸ਼ ਦੀ, ਉਹ ਇਹਨਾਂ ਬੰਦਰਗਾਹਾਂ ਤੋਂ ਹੀ ਨਿਕਲਦੀ ਹੈ, ਇਹਨਾਂ ਪੋਰਟਸ ਦੇ ਨੇੜੇ ਨੇੜੇ ਹੀ ਹੈ ਸਾਰੀ। ਸੋ ਭਾਈ ਭਾਰਤ ਦਾ ਜਿਹੜਾ ਢਾਂਚਾ ਹੈਗਾ ਬਹੁਤ ਲੰਮਾ ਚੌੜਾ ਹੈ। ਜਦੋਂ ਤੁਸੀਂ ਦੇਖਣ ਨਿਕਲਦੇ ਹੋ ਉਦੋਂ ਪਤਾ ਲੱਗਦਾ ਹੈ ਵੀ ਇਕੱਲੀ ਖੇਤੀਬਾੜੀ ਨਹੀਂ, ਵਪਾਰ ਵੀ ਭਾਰਤ ਦਾ ਤੇ ਇਨਫਰਾਸਟ੍ਰਕਚਰ ਭਾਰਤ ਦਾ ਬਹੁਤ ਵਿਸ਼ਾਲ ਹੈ। ਇਹ ਹੈ ਜੀ ਹਾਜ਼ਰਾ। ਵੱਡੀਆਂ ਵੱਡੀਆਂ ਫੈਕਟਰੀਆਂ, ਵੱਡੇ ਵੱਡੇ ਯੰਤਰ, ਵੱਡੀਆਂ ਵੱਡੀਆਂ ਮਸ਼ੀਨਾਂ ਤੇ ਉਹਨਾਂ ਦਾ ਪੈਂਦਾ ਖਰਗਾਟ। ਕਿਆ ਬਾਤ ਹੈ ਯਾਰ। ਮਿੱਲਾਂ ਮੁੱਲਾਂ ਦਾ ਇਹਨਾਂ ਦੇ ਸਾਹਮਣੇ ਕੁਝ ਵੀ ਨਹੀਂ। ਅੰਦਰ ਵੱਡੇ ਵੱਡੇ ਟਿੱਪਰ ਆ, ਸਿੱਧੇ ਹੋਏ ਆਉਂਦੇ ਆ। ਉਹ ਕਹਿੰਦੇ ਪਾਸੇ ਹੋ ਜਾਓ, ਅਸੀਂ ਪਾਸੇ ਨਹੀਂ ਹੋਣਾਗਾ। ਹੁਣ ਇਹਦਾ ਕੀ ਸਿਸਟਮ ਹੈ, ਕੀ ਹਿਸਾਬ ਕਿਤਾਬ ਆ, ਇਹ ਅੰਦਰ ਵੇਖੇ ਤੋਂ ਪਤਾ ਲੱਗਦਾ, ਪਰ ਇਹ ਐ ਨਹੀਂ ਸੌਖੇ ਤਰੀਕੇ ਨਾਲ ਤੁਸੀਂ ਵੀ ਇਹਦੇ 'ਚ ਵੇਖ ਸਕਦੇ ਹੋ। ਇਹਦਾ ਸਿਰਫ ਸੜਕ ਜਿਹੜੀ ਹੈਗੀ ਆ ਉਹ ਵਿਚਾਲੇ ਦੀ ਆ ਗਈ ਹੈ, ਤਾਂ ਤੁਸੀਂ ਇਹਦੇ ਵਿਧੀ ਲੰਘ ਰਹੇ ਹੋ, ਅਦਰਵਾਈਜ਼ ਤਾਂ ਇੱਥੇ ਮਨਾਹੀ ਹੁੰਦੀ ਹੈ ਇਹੋ ਜਿਹੀਆਂ ਫੈਕਟਰੀਆਂ ਜਾਂ ਇਹੋ ਜਿਹੀ ਤਾਮ ਝਾਮ ਦੇ ਵਿੱਚ ਆਉਣ ਦੀ। ਸਾਹਮਣੇ ਤੁਹਾਡੇ ਕੰਪਨੀ ਦਾ ਨਾਮ ਦਿਖਾਈ ਦੇ ਰਿਹਾ, Arcelor Mittal Nippon Steel India Limited. ਸੋ ਇੱਥੇ ਸਟੀਲ ਦਾ ਵੀ ਕਾਰਖਾਨਾ ਭਾਈ, ਹੌਲੀ ਹੌਲੀ ਪਤਾ ਲੱਗਦਾ ਕਿਉਂਕਿ ਆਪਾਂ ਤਾਂ ਇਹਨਾਂ ਚੀਜ਼ਾਂ ਤੋਂ ਅਣਜਾਣ ਹੈ, ਬਾਹਰ ਆਏ ਆਪਾਂ, ਠੀਕ ਹੈ। ਤੋਂ ਇੰਡਸਟਰੀ ਹੈ ਇਹ ਆਰਸੈਲਰ ਮਿੱਤਲ ਨਿੱਪਨ ਸਟੀਲ ਦੀ। ਆਪਾਂ ਬੈਠੇ ਹਾਂ ਅਲੀਪੁਰ, ਤੇ ਅਲੀਪੁਰ ਦੀ ਤਹਿਸੀਲ ਚਿਕਲੀ ਤੇ ਡਿਸਟ੍ਰਿਕਟ ਨਵਸਾਰੀ, ਗੁਜਰਾਤ। ਸੋ ਇਹ ਗੁਜਰਾਤ ਦੀ ਇੱਕ ਜ਼ਿਲ੍ਹਾ, ਗੁਜਰਾਤ ਦਾ ਇੱਕ ਜ਼ਿਲ੍ਹਾ ਨਕਸ- ਨਵਸਾਰੀ। ਇੱਥੋਂ ਵਾਪੀ ਜਿਹੜੀ ਹੈਗੀ ਆ ਉਹ ਰਹਿ ਗਈ ਆ ਸੱਠ ਕਿਲੋਮੀਟਰ। ਤੇ ਖਾਣਾ ਵਗੈਰਾ ਖਾਧਾ ਸੀ ਇੱਥੇ ਰੋਟੀ। ਗਰਮੀ ਬਹੁਤ ਹੋ ਗਈ ਹੈ, ਗਰਮੀ ਲੱਗਣ ਲੱਗ ਗਈ ਹੈ ਫੇਰ, ਤੇ ਪਤਾ ਨਹੀਂ ਇੱਦੂ ਗਾਂਹ ਮਾੜਾ ਮੋਟਾ ਨਿੱਘਾ ਮੌਸਮ ਹੋਊਗਾ ਕਿ ਨਹੀਂ, ਪਰ ਕਹਿੰਦੇ ਆ ਵੀ ਬੰਬੇ ਗੋਆ ਤੱਕ ਤਾਂ ਕਹਿੰਦੇ ਇਹੀ ਹਾਲ ਰਹਿੰਦਾ। ਟੀ ਸ਼ਰਟਾਂ ਤੇ ਨਾਲ ਚੱਲੂਗਾ ਹੁਣ ਨਾਰੀਅਲ ਪਾਣੀ, ਨਿੰਬੂ ਪਾਣੀ, ਠੰਡੇ ਜਿਹੜੇ ਪਦਾਰਥ ਉਹ ਵੀ ਚੱਲਣਗੇ। ਲੱਸੀ ਪੀਤੀ ਇੱਥੇ ਤੇ ਨਾਲ ਇਹ ਮਿੱਠੀ ਲੱਸੀ ਦਿੰਦੇ ਆ ਦਹੀਂ ਦੇ ਰੂਪ 'ਚ। ਸਵਾਦ ਸੀ ਰੋਟੀ ਇਹਨਾਂ ਦੀ। ਤੇ ਰੋਟੀ ਖਾ ਕੇ ਹੁਣ ਚੱਲਦੇ ਹਾਂ ਆਪਾਂ ਅੱਗੇ ਗਾਂਹ ਵਾਪੀ ਨੂੰ।
ਆ ਇਹਨਾਂ ਦਾ ਹੋਟਲ ਹੈ ਤੇ ਇੱਥੇ ਜਿਹੜਾ ਹੈਗਾ ਢਾਬੇ ਤੇ ਟਰੱਕਾਂ ਵਾਲੇ ਰੁਕਦੇ ਹੈਗੇ ਆ। ਅੱਜ ਰਾਤ ਦਾ ਆਪਣਾ ਟਿਕਾਣਾ ਗੁਰੂ ਨਾਨਕ ਦਰਬਾਰ ਵਾਪੀ। ਸੋ ਬਹੁਤ ਹੀ ਸ਼ਾਨਦਾਰ ਤੇ ਸੋਹਣਾ ਬਣਿਆ ਗੁਰਦੁਆਰਾ ਇਹ, ਖੁੱਲਾ ਡੁੱਲਾ ਵੀ ਹੈ, ਰਹਿਣ ਨੂੰ ਜਗ੍ਹਾ ਵੀ ਹੈ ਇਹਨਾਂ ਕੋਲੇ। ਤੇ ਅੰਦਰੋਂ ਜਿਹੜੀ ਗੁਰਦੁਆਰਾ ਸਾਹਿਬ ਦੀ ਇਮਾਰਤ ਹੈ, ਅੰਦਰ ਜਿਹੜਾ ਮਹਾਰਾਜ ਦੇ ਪ੍ਰਕਾਸ਼ ਸਥਾਨ ਹੈ, ਉਹ ਵੀ ਬਹੁਤ ਸੋਹਣਾ ਬਣਾਇਆ ਹੋਇਆ ਇੱਥੋਂ ਦੀ ਸੰਗਤ ਨੇ। ਕਾਫੀ ਸੰਗਤ ਹੈ। ਪਰਲੇ ਪਾਸੇ ਇਹਦੇ ਜਿਹੜਾ ਹੈਗਾ ਉਹ ਸਰਾਂ ਹੈ, ਉਹ ਸਰਾਂ ਦੇ ਵਿੱਚ ਲਿਫਟ ਵਗੈਰਾ ਲੱਗੀ ਵੀ ਹੈ ਤੇ ਕਮਰੇ ਵੀ ਚੰਗੇ ਆ। ਸੋ ਬਾਈ ਵੀਰ ਜੀ ਜਿਹੜੇ ਹੈਗੇ ਪਰਮਜੀਤ ਸਿੰਘ ਜੀ ਮਾਊਂਟ ਆਬੂ ਵਾਲੇ, ਉਹਨਾਂ ਦੇ ਦੱਸਣ ਮੁਤਾਬਕ ਮੈਂ ਇੱਥੇ ਠਹਿਰ ਗਿਆ ਤੇ ਇੱਥੋਂ ਪੁਣੇ ਜਿਹੜਾ ਹੈਗਾ ਉਹ ਤਿੰਨ ਸਾਢੇ ਤਿੰਨ ਸੌ ਕਿਲੋਮੀਟਰ ਦੂਰ ਹੈ। ਕੱਲ੍ਹ ਨੂੰ ਪੁਣੇ ਵੱਲ ਨੂੰ ਚਾਲੇ ਪਾਵਾਂਗੇ ਤੇ ਪੁਣੇ ਤੋਂ ਅੱਗੇ ਦੇਖਦੇ ਹਾਂ ਫਿਰ ਕਿੱਥੇ ਟਿਕਾ ਕਰਨਾ, ਬੰਬੇ ਜਾਣਾ ਜਾਂ ਬੰਬੇ ਸਕਿੱਪ ਕਰਕੇ ਗਾਹਾਂ ਆਪਣਾ ਹੈਗਾ ਜਾਣਾ ਗੋਆ। ਉਹ ਝੂਲ ਦੇ ਨਿਸ਼ਾਨ ਤੇ ਗੁਜਰਾਤ ਦੇ ਤੇ ਮਹਾਰਾਸ਼ਟਰ ਦੇ ਹੱਦ ਤੇ ਵਾਪੀ। ਅੱਜ ਦਾ ਹੁਕਮਨਾਮਾ ਸਾਹਿਬ, ਸੋਰਠ ਮਹੱਲਾ ਪੰਜਵਾਂ। ਗੁਰਪੂਰੇ ਚਰਨੀ ਲਾਇਆ, ਹਰ ਸੰਗ ਸਹਾਈ ਪਾਇਆ, ਜੈ ਜਾਈਏ ਤਾਂ ਸਹੇਲੇ, ਕਰ ਕਿਰਪਾ ਪ੍ਰਭ ਮੇਲੇ। ਧੰਨਵਾਦ।